ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਤੁਹਾਡੇ ਨਾਲ ਗੱਲ ਕਰਨੀ ਆ ਵੀ ਕਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਆਪਣੇ ਪਸ਼ੂ ਦਾ ਦੁੱਧ ਆ ਜਿਹੜਾ ਉਹ ਵਧਾ ਸਕਦੇ ਹਾਂ। ਕਈ ਵਾਰ ਆਪਾਂ ਕੀ ਕਰਦੇ ਹੁੰਦੇ ਆ ਵੀ ਫੀਡ ਲਾ ਲਓ, ਤੂੜੀ, ਹਰਾ ਚਾਰਾ ਤੇ ਸਾਈਲੇਜ ਵਗੈਰਾ ਸਾਰਾ ਕੁਝ ਪ੍ਰੋਪਰ ਡਾਈਟ ਰੱਖਦੇ ਹੁੰਦੇ ਆ, ਤਾਂ ਵੀ ਆਪਾਂ ਕੁਛ ਕੁ ਗੱਲਾਂ ਵੱਲ ਧਿਆਨ ਨਹੀਂ ਦਿੰਦੇ, ਅਣਗਹਿਲੀ ਕਰ ਜਾਂਦੇ ਆ ਜਾਂ ਘੋਲ ਕਰ ਜਾਂਦੇ ਆ, ਜਿਹਦੇ ਕਰਕੇ ਆਪਾਂ ਪਸ਼ੂ ਤੋਂ ਪ੍ਰੋਪਰ ਦੁੱਧ ਆ ਜਿਹੜਾ ਨਹੀਂ ਲੈਂਦੇ ਹੈਗੇ। ਇਹ ਚੀਜ਼ ਆਪਣੀ ਟਰਾਈ ਵੀ ਕਰਕੇ ਦੇਖ ਸਕਦੇ ਹੋ, 100% ਪੱਕਾ Result ਤੁਹਾਨੂੰ ਮਿਲਣਾ ਹੀ ਮਿਲਣਾ। ਥੋੜ੍ਹਾ ਜਿਹਾ ਜਾਣੀ ਕਿ ਐਂ ਆ ਵੀਰੇ, ਦੇਖੋ ਜਦੋਂ ਆਪਾਂ ਨੇ ਪਸ਼ੂਆਂ ਦਾ ਕੰਮ ਕਰਨਾ ਹੀ ਆ, ਠੀਕ ਆ ਨਾ, ਫਿਰ ਮਾੜੀ ਮੋਟੀ ਤਾਂ ਝੰਗੇਲ ਆ ਜਿਹੜੀ ਉਹ ਝੱਲਣੀ ਓ ਪੈਂਦੀ ਆ। ਇਹਨਾਂ ਖਾਤਰ ਟਾਈਮ ਆ ਜਿਹੜਾ ਉਹ ਛੱਡਣਾ ਵੀ ਪੈਂਦਾ, ਕੱਢਣਾ ਵੀ ਪੈਂਦਾ, ਜਦੋਂ ਆਪਾਂ ਨੇ ਇਹ ਸਿਰਫ ਇਹੀ ਕੰਮ ਕਰਨਾ। ਕਈ ਵਾਰ ਐਂ ਹੁੰਦਾ ਵੀ ਕਈ ਵੀਰਾਂ ਦੇ ਪਸ਼ੂ ਵੀ ਰੱਖੇ ਹੁੰਦੇ ਨੇ, ਖੇਤੀਬਾੜੀ ਦਾ ਵੀ ਕੰਮ ਜ਼ਿਆਦਾ ਹੁੰਦਾ ਤੇ ਤਾਂ ਪਸ਼ੂਆਂ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ। ਜਿਹੜੇ ਬੰਦੇ ਸਿਰਫ ਡੇਅਰੀ ਫਾਰਮ ਜਾਂ ਪਸ਼ੂਆਂ ਦੇ ਧੰਦੇ ਤੇ ਹੀ ਡਿਪੈਂਡ ਕਰਦੇ ਨੇ, ਉਹ ਧਿਆਨ ਆ ਜਿਹੜਾ ਆਪਣਾ ਪ੍ਰੋਪਰ ਦਿੰਦੇ ਹੁੰਦੇ ਨੇ। ਚਲੋ ਵੀ ਅਗਲੇ ਨੂੰ ਹੋਰ ਕੰਮ ਨਹੀਂ ਹੁੰਦਾ ਕੋਈ। ਹਰੇਕ ਬੰਦੇ ਦਾ ਕੰਮ ਕਰਨ ਦਾ ਆਪੋ ਆਪਣਾ ਹਿਸਾਬ ਹੁੰਦਾ। ਕਈ ਤਾਂ ਇਹਨਾਂ ਵੱਲ ਪੂਰਾ ਪ੍ਰੋਪਰ ਧਿਆਨ ਦਿੰਦੇ ਨੇ, ਕਈ ਜਾਣੀ ਕਿ ਬਾਹਲਾ ਧਿਆਨ ਨਹੀਂ ਦਿੰਦੇ ਹੈਗੇ। ਚਲੋ ਆਪੋ ਆਪਣੀ ਸੋਚ ਹੁੰਦੀ ਆ। ਗੱਲ ਵੀਰੇ ਆਪਾਂ ਨੇ ਤੁਹਾਨੂੰ ਇਹ ਦੱਸਣੀ ਆ, ਤੁਸੀਂ 100% ਅਜਮਾ ਕੇ ਦੇਖ ਲਿਓ, ਤੁਹਾਨੂੰ Result ਮਿਲਣਾ ਹੀ ਮਿਲਣਾ ਆ। ਜੇ ਨਾ ਮਿਲਿਆ ਤੁਸੀਂ ਵੀਡੀਓ ਤੇ ਕਮੈਂਟ ਕਰ ਦਿਓ ਵੀ ਭਾਈ ਜੋ ਤੁਸੀਂ ਦੱਸਿਆ ਸੀ ਉਹ ਅਸੀਂ ਕਰਿਆ ਪਰ Result ਨਹੀਂ ਮਿਲਿਆ। ਹਾਂ, ਕਰਨਾ ਘੱਟੋ ਘੱਟ 10-15 ਦਿਨ, ਇਹ ਨਹੀਂ ਹੈਗਾ ਵੀ ਅੱਜ ਆਪਾਂ ਨੇ ਉਹ ਚੀਜ਼ ਕਰ ਲਈ, ਕੱਲ੍ਹ ਨੂੰ ਰਹਿਣ ਦਿੱਤੀ, ਠੀਕ ਆ ਨਾ। ਉਹ ਵੀਰਾਂ ਲਈ ਆ ਜਿਨ੍ਹਾਂ ਦੇ ਘਰੇ ਬੰਨ੍ਹ ਕੇ ਰੱਖੇ ਹੋਏ ਪਸ਼ੂ ਨੇ, ਠੀਕ ਆ ਨਾ। ਜਿਹੜਾ ਖੁੱਲ੍ਹਾ ਪਸ਼ੂ ਆ, ਤੁਹਾਨੂੰ ਮੈਂ ਹਰੇਕ ਵੀਡੀਓ 'ਚ ਪਹਿਲਾਂ ਵੀ ਇਹੀ ਕਹਿੰਦੇ ਹੁੰਦੇ ਆਪਾਂ ਵੀ ਜਿਹੜਾ ਖੁੱਲ੍ਹਾ ਪਸ਼ੂ ਆ ਤੇ ਬੰਨ੍ਹਿਆ ਹੋਇਆ ਪਸ਼ੂ ਆ, ਉਹਦਾ ਹਰੇ ਚਾਰੇ ਡਾਈਟ ਪਲਾਨ ਤੋਂ ਲੈ ਕੇ ਰਹਿਣ ਸਹਿਣ ਤੱਕ, ਦੁੱਧ ਤੱਕ ਵੀ ਜ਼ਮੀਨ ਅਸਮਾਨ ਦਾ ਫਰਕ ਰਹਿੰਦਾ, ਬਿਮਾਰੀ ਤੱਕ ਵੀ ਰਹਿੰਦਾ। ਤੁਸੀਂ ਕਰਨਾ ਕੀ ਆ ਵੀਰੇ, ਜਦੋਂ ਤੁਸੀਂ ਸਵੇਰੇ ਧਾਰਾਂ ਚੋਣੀਆਂ ਨੇ, ਉਹ ਤੋਂ ਤੁਰੰਤ ਬਾਅਦ ਤੁਸੀਂ ਆਪਣੇ ਪਸ਼ੂ ਨੂੰ ਪਾਣੀ ਪਿਆਉਣਾ। ਪਾਣੀ ਵੀ ਤੁਸੀਂ ਪਿਆਉਣਾ ਵੀ ਮਤਲਬ ਜਿਹੜਾ ਤਾਜ਼ਾ ਪਾਣੀ ਹੁੰਦਾ, ਕਿਉਂਕਿ ਹੁਣ ਆਪਾਂ ਟੈਂਕੀ ਚਲਾਉਂਦੇ ਹਾਂ, ਪਾਣੀ ਕੋਸਾ ਨਿਕਲਦਾ, ਠੀਕ ਆ ਨਾ। ਸਵੇਰੇ ਤੇ ਸ਼ਾਮ ਨੂੰ ਵੀ ਤੁਸੀਂ ਧਾਰਾਂ ਤੋਂ ਬਾਅਦ ਪਾਣੀ ਪਿਆਉਣਾ, ਯਾਨੀ ਕਿ ਧਾਰਾਂ ਚੋਣ ਤੋਂ ਬਾਅਦ ਤੁਸੀਂ ਦੋਏ ਟਾਈਮ ਬਾਅਦ 'ਚ ਪਾਣੀ ਜਦੇ ਪਿਆਉਣਾ ਆਪਣੇ ਪਸ਼ੂ ਨੂੰ, ਠੀਕ ਆ ਨਾ। ਤੇ ਦੁਪਹਿਰੇ ਜੇ ਤੁਸੀਂ ਪਿਲਾ ਸਕਦੇ ਹੋ, ਦੁਪਹਿਰੇ ਵੀ ਪਿਲਾ ਸਕਦੇ ਹੋ, ਠੀਕ ਆ ਨਾ। ਕਈ ਆਪਾਂ ਦੇਖਦੇ ਹਾਂ, ਕਈ ਤਿੰਨ ਟਾਈਮ ਪਿਲਾਉਂਦੇ ਆ ਪਾਣੀ, ਕਈ ਚਾਰ ਟਾਈਮ, ਕਈ ਦੋ ਟਾਈਮ ਹੀ ਪਿਲਾਉਂਦੇ ਆ। ਕਈਆਂ ਦੇ ਚਲੋ ਮੂਹਰੇ ਹੀ ਖੁੱਲ੍ਹਾ ਛੱਡਿਆ ਹੁੰਦਾ ਪਾਣੀ, ਠੀਕ ਆ ਨਾ। ਇਹ ਤੁਸੀਂ ਤਰੀਕਾ ਅਜਮਾ ਕੇ ਦੇਖਿਓ, ਤੁਹਾਡਾ 100% ਪਸ਼ੂ ਆ ਜਿਹੜਾ ਦੁੱਧ ਵਧੂਗਾ ਹੀ ਵਧੂਗਾ। ਯਾਨੀ ਕਿ ਪਾਣੀ ਆ ਜਿਹੜਾ ਉਹ ਕੋਸਾ ਪਿਆਉਣਾ ਤਾਜ਼ਾ, ਜਿਵੇਂ ਆਪਾਂ ਮੋਟਰ ਚਲਾਉਂਦੇ ਆ ਤਾਜ਼ਾ ਪਾਣੀ ਨਿਕਲਦਾ। ਕਈ ਵਾਰ ਆਪਾਂ ਕੀ ਕਰਦੇ ਆ, ਸਵੇਰੇ ਖੇਲ ਭਰ ਦਿੰਦੇ ਆ ਉਹੀ ਖੜ੍ਹੇ ਪਾਣੀ ਵੀ ਜਿਹੜਾ ਆਪਣਾ ਟੈਂਕੀ 'ਚ ਹੁੰਦਾ, ਕਿਉਂਕਿ ਟੈਂਕੀ ਵਾਲਾ ਪਾਣੀ ਪਿਆ ਹੁਣ ਆਹ ਦਿਨਾਂ 'ਚ ਠੰਡਾ ਹੋ ਜਾਂਦਾ, ਠੀਕ ਆ ਨਾ। ਠੰਡਾ ਪਾਣੀ ਪਸ਼ੂ ਘੱਟ ਪੀਂਦਾ, ਜਿੰਨਾ ਤੁਸੀਂ ਤਾਜ਼ਾ ਤੇ ਕੋਸਾ ਪਾਣੀ ਪਿਆਏਂਗੇ ਉਹ ਵੀ ਮਤਲਬ ਰੱਜਵਾਂ ਪਾਣੀ ਪੀਊਗਾ।
ਪਸ਼ੂ ਦੇ 1 ਲੀਟਰ ਪਾਣੀ 'ਚ, ਸੌਰੀ, 1 ਲੀਟਰ ਦੁੱਧ 'ਚ ਘੱਟੋ ਘੱਟ ਨਹੀਂ 80-85% ਆ ਜਿਹੜਾ ਪਾਣੀ ਹੁੰਦਾ 1 ਲੀਟਰ ਦੁੱਧ 'ਚ, ਠੀਕ ਆ ਨਾ। ਇਸ ਲਈ ਪਸ਼ੂ ਨੂੰ ਪਾਣੀ, ਕਈ ਵਾਰ ਆਪਾਂ ਸਾਰਾ ਕੁਝ ਕਰਦੇ ਹੁੰਦੇ ਆ, ਇਹੀ ਤਾਂ ਮਾੜੇ ਮੋਟੇ ਤਰੀਕੇ ਨੇ ਜਿਹੜੇ ਉਹ ਨਹੀਂ ਵਰਤਦੇ, ਜਿਨ੍ਹਾਂ ਕਰਕੇ ਪ੍ਰੋਪਰ ਦੁੱਧ ਨਹੀਂ ਕੱਢਦੀਆਂ। ਪਾਣੀ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਜੇ ਤੁਸੀਂ ਤਿੰਨ ਟਾਈਮ, ਚਾਰ ਟਾਈਮ ਪਿਲਾ ਸਕਦੇ ਹੋ, ਉਹ ਵੀ ਠੀਕ ਆ। ਜੇ ਤੁਸੀਂ ਮੂਹਰੇ ਛੱਡ ਸਕਦੇ ਹੋ, ਮੂਹਰੇ ਵੀ ਪਾਣੀ ਠੀਕ ਆ। ਹੁਣ ਜਿਹੜੇ ਵੀਰ ਨਵਾਂ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਖੁਰਲੀ ਇਹ ਹਿਸਾਬ ਨਾਲ ਆਪਣਾ ਪੰਪ ਪੁੰਪ ਲਵਾ ਲਓ ਵੀ ਖੁਰਲੀ 'ਚ ਪਾਣੀ ਛੱਡਿਆ ਜਾਵੇ। ਤਰੀਕਾ ਤੁਸੀਂ ਇਹ ਵਰਤਣਾ ਵੀ ਆਪਣੇ ਜਿਹੜਾ ਪਸ਼ੂ ਗੱਭਣ ਆ ਉਹਨੂੰ 50 ਗ੍ਰਾਮ, ਜਿਹੜਾ ਪਸ਼ੂ ਗੱਭਣ ਨਹੀਂ ਹੈਗਾ ਉਹਨੂੰ 100 ਗ੍ਰਾਮ ਤਾਰਾ ਮੀਰਾ ਜਿਹੜਾ ਡੇਲੀ ਦਿਓ। ਜਿਹੜੇ ਬੰਨ੍ਹ ਕੇ ਰੱਖੇ ਪਸ਼ੂ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਠੀਕ ਆ ਨਾ। ਤੇ ਇੱਕ ਵੀਰ ਦਾ ਆਪਾਂ ਨੂੰ ਕੱਲ੍ਹ ਫੋਨ ਵੀ ਆਇਆ ਸੀਗਾ ਵੀ ਫੈਂਟ ਸਾਡੀ ਬਹੁਤ ਘੱਟ ਆਉਂਦੀ ਆ, ਠੀਕ ਆ ਨਾ। ਤੇ ਤੁਸੀਂ ਵੀਰੇ ਜਿਹੜੀ ਵੀ ਫੀਡ ਪਾਉਂਦੇ ਹੋ, ਚਾਹੇ ਮੈਸ਼ ਪਾਉਂਦੇ ਹੋ, ਚਾਹੇ ਪੈਲਟ ਪਾਉਂਦੇ ਹੋ, ਠੀਕ ਆ ਨਾ, ਵੀ ਉਹਨੂੰ ਹਮੇਸ਼ਾ ਹਰੇ ਚਾਰਾ, ਚਾਹੇ ਤੂੜੀ, ਸਾਈਲੇਜ ਕੁਛ ਵੀ ਆ, ਉਹ 'ਚ ਚੰਗੀ ਤਰ੍ਹਾਂ ਮਿਕਸ ਕਰਕੇ ਪਾਇਆ ਕਰੋ, TMR ਕਰਕੇ ਪੂਰਾ। ਤੇ ਇੱਕ ਗੱਲ ਦਾ ਇਹ ਵੀ ਧਿਆਨ ਰੱਖਿਆ ਕਰੋ ਵੀ ਜਿਵੇਂ ਤੁਸੀਂ ਧਾਰਾਂ ਚੋਣੀਆਂ ਨੇ, ਉਹ ਤੋਂ ਪਹਿਲਾਂ ਨਾ ਪਾਣੀ ਪਿਆਇਆ ਕਰੋ। ਕਈ ਵਾਰ ਆਪਾਂ ਪਹਿਲਾਂ ਪਾਣੀ ਪਿਆ ਦਿੰਦੇ ਹਾਂ, ਉਹਦੇ ਨਾਲ ਵੀ ਫੈਂਟ ਆ ਜਿਹੜੀ ਘਟ ਜਾਂਦੀ ਆ। ਪਸ਼ੂ ਨੂੰ ਧੁੱਪਾਂ ਆਹ ਦਿਨਾਂ 'ਚ ਜ਼ਿਆਦਾ ਬੰਨ੍ਹਿਆ ਕਰੋ। ਆਪਾਂ ਵੀ ਬਸ ਲਾ ਲਓ 5-4 ਦਿਨ ਨੂੰ ਇਹਨਾਂ ਨੂੰ ਸਵੇਰੇ ਕੱਢਿਆ ਕਰਾਂਗੇ ਲੇਟ ਵੀ, ਇੱਥੇ ਹੀ ਤੁਸੀਂ ਲਾ ਲਓ ਵੀ ਸਵੇਰੇ ਇਹਨਾਂ ਨੂੰ ਕੱਢ ਦਿਆ ਕਰਾਂਗੇ 9 ਕੁ ਵਜੇ ਸੰਨੀ ਕਰਕੇ, ਵੀ 9 ਤੋਂ ਸਿੱਧਾ ਸ਼ਾਮ ਨੂੰ ਹੀ ਅੰਦਰ ਕਰਿਆ ਕਰਾਂਗੇ। ਇਹ ਵੀ 5-4 ਦਿਨ 'ਚ ਚਲੋ ਜਿਹੜੇ ਨਹੀਂ ਬੰਨ੍ਹਦੇ, ਕਿਉਂਕਿ ਹਜੇ ਧੁੱਪਾਂ ਥੋੜ੍ਹੀ ਜਿਹੀ ਕੈੜੀ ਓ ਹੁੰਦੀ ਆ ਆਹ ਦਿਨਾਂ 'ਚ ਵੀ, ਮਤਲਬ ਲਓ ਵੀ ਦੁਪਹਿਰ ਨੂੰ ਤੇ ਸਵੇਰ ਸ਼ਾਮ ਖਾਸਾ ਠੰਡਾ ਹੁੰਦਾ ਮੌਸਮ ਆ, ਹਜੇ ਥੋੜ੍ਹੀ ਜਿਹੀ ਕੈੜੀ ਆ ਧੁੱਪਾਂ। 5-4 ਦਿਨ 'ਚ ਆਪਾਂ ਵੀ ਇੱਥੇ ਧੁੱਪਾਂ ਹੀ ਬੰਨ੍ਹਿਆ ਕਰ। ਇਹ ਚੀਜ਼ਾਂ ਦਾ ਖਾਸ ਧਿਆਨ ਆ ਜਿਹੜਾ ਤੁਸੀਂ ਰੱਖਿਆ ਕਰੋ, ਪਾਣੀ ਕੋਸਾ ਪਿਆਓ ਤੇ ਆਪਣੇ ਪਸ਼ੂ ਨੂੰ ਵੱਧ ਤੋਂ ਵੱਧ ਧੁੱਪਾਂ 'ਚ ਬੰਨ੍ਹੋ। ਆਪਣੇ ਪਸ਼ੂ ਨੂੰ 100 ਗ੍ਰਾਮ ਬਫਰ ਡੇਲੀ ਪਾਓ, ਠੀਕ ਆ ਨਾ। ਬਫਰ 25-30 ਗ੍ਰਾਮ ਤੁਸੀਂ ਕਾਲਾ ਨਮਕ ਵੀ ਪਾ ਸਕਦੇ ਹੋ। ਆਪਣੇ ਪਸ਼ੂ ਦਾ ਜਿੰਨਾ ਲੀਵਰ ਸਹੀ ਰਹੂਗਾ, ਉਹ ਜਗਾਲੀ ਕਰੂਗਾ, ਠੀਕ ਆ, ਓਨਾ ਸਿਹਤਮੰਦ ਰਹੂ, ਨਾਲੇ ਦੁੱਧ ਵਧੀਆ ਕੱਢੂਗਾ, ਠੀਕ ਆ। ਦੁੱਧ ਦੀ ਕੁਆਲਿਟੀ ਵੀ ਵਧੀਆ ਰਹੂ ਤੇ ਕੁਆਂਟਿਟੀ ਵੀ ਵਧੀਆ ਰਹੂਗੀ। ਆਪਾਂ ਕੱਲ੍ਹ ਲਾਈਵ ਹੋਏ ਸੀ, ਕਿਹਾ ਸੀਗਾ ਜਿਹੜੇ ਵੀਰ ਕੈਲਸ਼ੀਅਮ ਦੇਣਾ ਚਾਹੁੰਦੇ ਆਪਣੇ ਪਸ਼ੂ ਨੂੰ, ਬਾਈਮਰਲ ਜ਼ਰੂਰ ਐਡ ਕਰੋ। 5 ਲੀਟਰ ਕੈਲਸ਼ੀਅਮ 'ਚ ਉਹ 300 ml ਪੈਣੀ ਆ, ਠੀਕ ਆ ਨਾ। ਜੇ ਲੀਟਰ ਕੈਲਸ਼ੀਅਮ ਆ ਤਾਂ ਉਹ 'ਚ 50 ਤੋਂ 60 ml add ਕਰ ਲਿਆ ਕਰੋ, ਉਹਦੇ ਨਾਲ Result ਆ ਜਿਹੜਾ ਜ਼ਿਆਦਾ ਦੇਖਣ ਨੂੰ ਮਿਲਦਾ। ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਤੁਹਾਡੇ ਨਾਲ ਗੱਲ ਕਰਨੀ ਸੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਚੈਨਲ ਨੂੰ ਕਰ ਲਿਓ subscribe.